ਮਾਨਯੋਗ ਚੀਫ ਇਲੈਕਸ਼ਨ ਕਮਿਸ਼ਨਰ ਭਾਰਤ ਤੇ ਚੀਫ ਇਲੈਕਸ਼ਨ ਕਮਿਸ਼ਨਰ ਪੰਜਾਬ, ਮੈਂ ਤੁਹਾਨੂੰ ਇੱਕ ਇਹ ਮੱਦ ਪੁੱਛਣੀ ਚਾਹਣਾ ਕਿ ਜਦੋਂ ਕੋਈ ਪਾਰਟੀਆਂ ਕਿਸੇ ਨਾਗਰਿਕ ਨੂੰ ਇੱਕ ਕੈਂਡੀਡੇਟ ਅਨਾਉਂਸ ਕਰਦੀਆਂ, ਉਹ ਕਿਹੜੀ ਮੱਦ ਆ ਤੁਹਾਡੇ ਕੋਲੇ ਜਿਹਦੇ 'ਚ ਕਿ ਉਦੋਂ ਹੀ ਉਹਨਾਂ ਨੂੰ ਸੌ ਸੌ ਬੰਦਾ security ਦਾ ਦਿੱਤਾ ਜਾਂਦਾ ਹੈ? ਔਰ ਜਿਸ ਦਿਨ ਅਸੀਂ ਕਾਗਜ਼ ਭਰਦੇ ਆ, ਕਾਗਜ਼ ਪਾਸ ਹੋ ਜਾਂਦੇ ਆ, ਉਦੋਂ ਹੋਰ security 'ਚ ਵਾਧਾ ਹੋ ਜਾਂਦਾ ਹੈ। ਤੇ ਜਿੱਦੇ ਕਿਤੇ ਕੋਈ ਬਦਕਿਸਮਤੀ ਨਾਲ ਇੱਥੋਂ ਲੋਕ ਸਭਾ ਹਲਕਾ ਫਰੀਦਕੋਟ 'ਚੋਂ ਜਿੱਤ ਕੇ ਚਲਾ ਗਿਆ, ਉਹਨੂੰ ਤੁਸੀਂ ਹੋਰ security ਵਧਾ ਦੇਣੀ ਹੈ। ਤੇ ਜੇ ਅੱਜ ਐਲਾਨੇ ਹੋਏ ਉਮੀਦਵਾਰਾਂ ਕੋਲੇ ਇੰਨੀ ਇੰਨੀ security ਹੈ ਔਰ ਉਹਨਾਂ ਉਮੀਦਵਾਰਾਂ ਕੋਲੇ ਲੋਕਾਂ ਨੂੰ ਮਿਲਣ ਲਈ ਸਮਾਂ ਨਹੀਂ ਹੈ, ਕਿਉਂਕਿ ਜੇ ਜਿੱਥੇ ਕਿਤੇ ਮੀਟਿੰਗ ਕਰਨ ਜਾਂਦੇ ਦਸ ਬੰਦੇ ਹੁੰਦੇ, ਸੌ ਬੰਦਾ ਇਹਨਾਂ ਦੇ ਨਾਲ security ਦਾ ਹੁੰਦਾ, ਚਾਰ ਚਾਰ ਡੀਐਸਪੀਆਂ ਦੀ ਫੋਰਸ ਨਾਲ ਚੱਲਦੀ ਹੈ। ਸੋ ਮੈਂ ਜਿੱਥੇ ਚੀਫ ਕਮਿਸ਼ਨਰ ਲਈ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਬੇਨਤੀ ਕਰਦਾ ਕਿ ਇਹ ਮੱਦ ਭਾਰਤ ਦੇ ਨਾਗਰਿਕਾਂ ਨੂੰ, ਵਿਸ਼ੇਸ਼ ਕਰਕੇ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਜੱਗ ਜ਼ਾਹਰ ਕੀਤੀ ਜਾਵੇ, ਜਿਹਦੇ ਰਾਹੀਂ ਇਹਨਾਂ ਨੂੰ security ਦਿੱਤੀ ਜਾਂਦੀ ਹੈ। ਇਹ ਵੀ ਦੱਸਿਆ ਜਾਵੇ ਕਿ ਇਹਨਾਂ ਦਾ ਖਰਚਾ ਪੰਜਾਬ ਸਰਕਾਰ ਦੇ ਖਜ਼ਾਨੇ ਚੋਂ ਕੀਤਾ ਜਾਂਦਾ ਹੈ ਜਾਂ ਇਹ ਕੈਂਡੀਡੇਟ ਜਿਹੜੇ ਐਲਾਨੇ ਹੋਏ ਕੈਂਡੀਡੇਟ ਹੈ, ਇਹ ਇਹਨਾਂ ਦੀ ਜੇਬ ਚੋਂ ਜਾਂਦਾ ਹੈ। ਸੋ ਮੈਂ ਪੰਜਾਬ ਦੇ ਵਾਸੀਆਂ ਨੂੰ ਅਪੀਲ ਕਰਦਾ ਕਿ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਹੰਸ ਰਾਜ ਹੰਸ ਜੀ ਖੜੇ ਹੈ, ਕਰਮਜੀਤ ਅਨਮੋਲ ਖੜਾ ਹੈ ਔਰ ਇਹਨਾਂ ਦੇ ਨਾਲ ਸੌ ਸੌ ਬੰਦਾ security ਤੇ ਚੱਲਦਾ ਹੈ। ਸੋ ਸਾਥੀਓ, ਜਿਹੜੇ ਬੰਦੇ ਅੱਜ ਇੰਨੀ ਇੰਨੀ security ਲੈ ਕੇ ਚੱਲਦੇ ਆ, ਜੇ ਕਿਤੇ ਕੱਲ ਨੂੰ ਜਿੱਤ ਕੇ ਚਲੇ ਗਏ ਤਾਂ ਇਹ ਤੁਹਾਨੂੰ ਪਹਿਲੀ ਗੱਲ ਤਾਂ ਲੱਭਣੇ ਨਹੀਂ ਹੈ, ਇਹਨਾਂ ਨੇ ਲੱਭਣਾ ਨਹੀਂ, ਇਹਨਾਂ ਦੇ ਨਾਲ security ਇੰਨੀ ਇੰਨੀ ਵੱਧ ਜਾਣੀ ਹੈ। ਸੋ ਜਿੱਥੇ ਲੋਕ ਸਭਾ ਹਲਕਾ ਪਿਛਲੇ ਲੰਮੇ ਸਮੇਂ ਤੋਂ ਇੰਨਾ ਪਛੜਿਆ ਹੋਇਆ ਵੀਹ ਸਾਲਾਂ ਤੋਂ, ਔਰ ਜਿੱਥੇ ਇਹ ਐਮਪੀ ਸਾਡੇ ਪਿੰਡਾਂ 'ਚ ਨਹੀਂ ਵੜਦੇ, ਸਾਡੇ ਇਹ ਐਮਐਲਏ ਨਹੀਂ ਪਿੰਡਾਂ 'ਚ ਵੜਦੇ, ਤੇ ਅੱਜ ਇਹਨਾਂ ਦੇ ਨਾਲ ਇੰਨੀ ਇੰਨੀ security ਹੈ। ਸੋ ਸਾਥੀਓ, ਲੋਕ ਸਭਾ ਹਲਕਾ ਫਰੀਦਕੋਟ ਦੇ ਵਾਸੀਓ, ਸਾਰੇ ਪੰਜਾਬ ਦੇ ਵਾਸੀਓ, ਇਹਨਾਂ ਲੋਕਾਂ ਨੂੰ ਮੂੰਹ ਨਾ ਲਾਓ ਜਿਨ੍ਹਾਂ ਨਾਲ ਸੌ ਸੌ ਬੰਦੇ ਦੀ security ਚੱਲਦੀ ਹੈ। ਕੱਲ ਨੂੰ ਇਹਨਾਂ ਨੇ ਤੁਹਾਡੇ ਨਾਲ ਕਿਸੇ ਨਾਲ ਹੱਥ ਨਹੀਂ ਮਿਲਾਉਣਾ। ਸੋ ਮੈਂ ਤੁਹਾਡਾ ਆਪਣਾ avtar singh Sahota, ਆਜ਼ਾਦ ਉਮੀਦਵਾਰ ਲੋਕ ਸਭਾ ਹਲਕਾ ਫਰੀਦਕੋਟ ਤੋਂ। ਮੇਰਾ ਪਿੰਡ ਦਾਤੇਵਾਲ ਕੋਟ ਈਸੇ ਖਾਂ ਦੇ ਨਾਲ ਹੈ, ਰਿਹਾਇਸ਼ ਮੇਰੀ ਕੋਟਕਪੂਰਾ ਜ਼ਿਲ੍ਹਾ ਫਰੀਦਕੋਟ ਵਿੱਚ ਵੀ ਹੈ। ਸੋ ਤੁਹਾਨੂੰ ਬੇਨਤੀ ਹੈ ਕਿ ਆਪਣੇ ਹਲਕੇ ਦੇ ਆਜ਼ਾਦ ਉਮੀਦਵਾਰ ਨੂੰ ਜਿਤਾਓ, ਜਿਨ੍ਹਾਂ ਲੋਕਾਂ ਨਾਲ ਇੰਨੀ ਇੰਨੀ security ਚੱਲਦੀ ਆ, ਪੰਜਾਬ ਦੇ ਖਜ਼ਾਨੇ ਨੂੰ ਚੂਨਾ ਲਾ ਰਹੇ ਆ। ਪੰਜਾਬ ਸਰਕਾਰ ਕਰੋੜਾਂ ਰੁਪਏ ਦਾ ਬਜਟ ਲੈ ਕੇ ਅਜੇ ਮੁਲਾਜ਼ਮਾਂ ਨੂੰ ਤਨਖਾਹਾਂ ਵੀ ਲੇਟ ਦਿੰਦੀ ਹੈ। ਸੋ ਇੱਧਰ ਧਿਆਨ ਦੇਣ ਦੀ ਲੋੜ ਹੈ। ਲੋਕ ਸਭਾ ਹਲਕਾ ਫਰੀਦਕੋਟ ਨੂੰ ਹੋਰ ਨਾ ਪਿਛਾੜੋ। ਬਹੁਤ ਬਹੁਤ ਧੰਨਵਾਦ।